ਥਾਣਾ ਮਾਛੀਵਾੜਾ ਦਿਨ ਪੈਂਦੇ ਪਿੰਡ ਰਹੀਮਾਬਾਦ ਖੁਰਦ ਦੇ ਰਹਿਣ ਵਾਲੇ ਦੋ ਸਕੇ ਭਰਾਵਾਂ ਦੇ ਘਰ ਦੇ ਰਾਤ ਚੋਰਾਂ ਨੇ ਲੱਖਾਂ ਰੁਪਏ ਦੇ ਗਹਿਣੇ ਤੇ ਕੁਝ ਨਕਦੀ ਚੋਰੀ ਕਰ ਲਈ ਪ੍ਰਾਜੋਗਿੰਦਰ ਸਿੰਘ ਤੇ ਸੁਰਿੰਦਰ ਸਿੰਘ ਨੇ ਦੱਸਿਆ ਕਿ ਉਹ ਕੱਲ੍ਹ ਸ਼ਾਮ 7:30 ਵਜੇ ਦੇ ਕਰੀਬ ਆਪਣੇ ਪਰਿਵਾਰਾ ਸਮੇਤ ਮਾਛੀਵਾੜਾ ਵਿਖੇ ਰਿਸ਼ਤੇਦਾਰਾਂ ਨੂੰ ਮਿਲਣ ਗਏ ਹੋਏ ਜਿੰਨੀ ਦੇਰ ਨੂੰ ਉਹ ਘਰ ਵਾਪਸ ਆਏ ਤਕਰੀਬ 10:30 ਵਜੇ ਜਦੋਂ ਉਹ ਆਪਣੇ ਪਿੰਡ ਰਹੀਮਾਬਾਦ ਘਰ ਪੁੱਜੇ ਤਾਂ ਉਹਨਾਂ ਦੇਖਿਆ ਕਿ ਜੋ ਤਾਲਾ ਟੁੱਟਿਆ ਹੋਇਆ ਸੀ ਅਤੇ ਕੰਦਰ ਕਮਰੇ ਦੇ ਵੀ ਦਰਵਾਜ਼ੇ ਖੁੱਲੇ ਹੋਏ ਸਨ ਕਮਰੇ 'ਚ ਪਈਆਂ ਅਲਮਾਰੀਆਂ ਦੇ ਵਿੱਚ ਪਏ ਸਮਾਨ ਦੀ ਚੋਰਾ ਨੇ ਉਤਲ-ਪੁਤਲ ਕੀਤੀ ਹੋਈ ਸੀ ਉਕਤ ਪਰਾ ਤੇ ਵੱਡੇ सुरेंद्र ਸਿੰਘ ਨੇ ਦੱਸਿਆ ਕਿ ਉਸਦੇ ਕਮਰੇ ਵਿੱਚ ਵੀ ਪਈ अलमारी ਨੂੰ ਤੋੜ ਕੇ ਚੋਰ 21 ਤੋਲੇ ਸੋਨੇ ਤੇ ਗਹਿਣੇ ਅਤੇ ਕਰੀਬ 30 ਤੋਂ 40 ਹਜ਼ਾਰ ਰੁਪਏ ਦੀ ਨਕਦੀ ਚੋਰੀ ਕਰਕੇ ਲੈ ਗਏ ਦੂਜੇ ਪਰਾ ਨੇ ਮੀਡੀਆ ਦੇ ਨਾਲ ਗਲਬਤ ਕਰਦੇ ਹੋਰ ਕੀ ਦੱਸਿਆ ਉਹ ਸੁਣਦੇ ਹਾਂ ਜਸਵੀਰ ਕੋ ਕੀ ਮਾਮਲਾ ਹੈ ਪੜ ਕਿਦਾ ਸੀ ਜਾਂ ਮੇਰੇ ਬੇਟੇ ਦੱਸ ਤੇ ਸੀ ਦੱਸ ਮੈਂ ਉਸ ਉਹ ਨੀਟੀ ਕਾ ਖਾ ਕੇ ਹੀ ਨਨਾਂ ਸਿੰਘਾਲ ਜਦੋਂ ਜਮਜਮਸ ਕੇਤੀ ਜਾਣੀ ਆਪਣੇ ਬੇਟੇ ਕੋਲ ਚੱਲੀ ਸੀ ਰਸਤੇ ਜਦੋਂ ਨੇ ਮੇਰੇ ਕੋਲ ਵੀ ਮਿਲ ਗਈ ਜਿਸ ਦੇ ਰੀਡਿਕ ਫੋਟੋ ਖਿਰਾ ਲੈਂਦੇ ਆ ਮੈਂ ਤਾਂ ਉਹਨੇ ਪਾਸੇ ਨੀਚੇ ਰੱਖਿਆ ਮੈਂ ਇਹ ਉੱਪਰ ਵਰਤਵਾ ਦਿੱਤਾ ਬਸ ਇੱਕ ਮਿੰਟ ਤੇ ਇਹ ਫੋਟੋ ਖਿੱਚੀ ਹੈ ਤੇ ਦੇਖੀ ਹਾਂਜੀ ਕਿੰਨੇ ਵੇ ਦੀ ਗੱਲ ਹੈ 6 6 ਵਜੇ ਦੀ ਗੱਲ ਤੇ ਵਾਸਤੇ ਪਰਸਾ ਇਹ ਨੀ ਮੇਰੇ ਰੋਲਾ ਪਾਇਆ ਪਰਸ ਨਹੀਂ ਦਾ ਹੈਗਾ ਪਰਸ ਨਹੀਂ ਹੈਗਾ ਸਾਰੇ ਪਾਸੇ ਦੇਖਿਆ ਬਾਹਲੇ ਗੀਟਰ ਵਗੈਰਾ ਸਾਰੇ ਬੰਦ ਪਰ ਵਾਲੇ ਸੀ ਟਾਈਮ ਸਾਰਾ ਕੁਝ ਪਰ ਪਰਸ ਨਹੀਂ ਮਿਲਿਆ ਪਰਸ ਦੇ ਵਿੱਚ ਕੀ ਕੋਸੀਂ ਪਰਸ ਦੇ ਵਿੱਚ ਗੈਨੇ ਆ ਫੈਸੇ ਆ ਸੱਜਣਾ ਮੇਰਾ ਫੋਨ ਆ ਮੇਰਾ ਕਲ ਦਾ ਐਪਰੋਕਸੀਮੇਟਲੀ ਕਿੰਨਾ ਸਮਾਨ ਸਿਕ 100 ਲੱਖ ਰੁਪਏ ਦਾ ਸੱਗਣਾ ਜਾਏਗਾ ਯਾਰ ਇਹ ਹੋ ਜਾਏਗਾ ਮੇਰੇ ਇੱਕ ਫੋਨ ਆ ਆਈਫੋਨ ਹੈ ਗੈਨੇ ਟੋਟਲ ਕਿੰਨੇ ਦਾ ਲੱਗਦਾ ਨੁਕਸਾਨ ਹੋ ਜਾਣਾ ਉਹ ਉਹ ਤੋਂ ਹੀ ਲੱਕ ਦਤ ਹੈ ਉਹ ਵੀ ਵੱਧ ਜਾਈਦਾ ਕਿਹੜੇ ਕੈਸੀ ਗੜਗੇ ਨੇ ਕਹੇ ਨਾਮ ਹਾਂਜੀ ਇਹਦੇ ਗਾਣੇ ਅੱਜ ਆਪਾਇ ਹੜੀ ਕੋਲ ਆਪਾਇ ਇਸ ਬਾਰੇ ਜੋ ਫੋਟੋ ਲੱਗਦਾ ਪਹਿਲਾ ਸਵਾਲ ਜਣਾ ਗੱਲਬਾਤ ਕਿ ਹਾਂਜੀ ਉਹ ਵੀ ਕਾਗਜ਼ ਤੇ ਦੇ ਦੇ ਪਈ ਕਮਰੇ ਵਿੱਚ ਦੇ ਕੇ ਸੀ ਟੀਵੀ ਖੋਲ ਲੈਣ ਹਾਂਜੀ ਦੇ ਦੇ ਲੱਗਿਆ ਪਤਾ ਜੀ ਅਜੇ ਕੁਛ ਨਹੀਂ ਪਤਾ ਲੱਗਾ ਪਰ ਫੋਟੋ ਵਿੱਚ ਦੇਖਿਆ ਸੀ ਉਹ ਕੋਈ ਬੇਟਰ ਆ ਬੇਟਰ ਦੀ ਬਾਹ ਇਸ ਤਰ੍ਹਾਂ ਅੱਗੇ ਰੈਕ ਆਈ ਆ ਉਹਦੀ ਬਾਹ ਆ ਗਈ ਤਾਂ ਪਰ ਚੁੱਕਦੇ ਦੀ ਬਾਹ ਆਈ ਆ ਵਿੱਚ ਹਾਂ ਜੀ ਹਾਂ ਜੀ ਹਾਂ ਜੀ ਜਿਹੜਾ ਮੈਂ ਤੁਹਾਨੂੰ ਪੁਲਿਸ ਨੂੰ ਸੂਚਨਾ ਦਿੱਤੀ ਹਾਂ ਜੀ ਹਾਂ ਜੀ ਸਾਡੇ ਜਿਹੜਾ ਬੰਦੇ ਦੇ ਰਿਸ਼ਤੇ ਰਹਿਣਾ ਕਿ 20 ਲੱਖ ਦਾ ਨੁਕਸਾਨ ਦਾ ਸਵਾਲ ਆ ਗਿਆ। ਲਖੋ ਨਾ ਜਾਨਾ ਚਾਨੂੰ ਕੋਈ ਪਤਾ ਨਹੀਂ ਕਿਸ ਨੇ 23 ਲੱਖ ਦਿੱਤਾ ਕੀ ਨਹੀਂ। ਉਸ ਕਸ਼ਮੀਰੀ ਦਿੱਤਾ ਸੀ ਜਿਹਦਾ 5-10 ਹਜ਼ਾਰ ਕਸ਼ਮੀਰੀ ਨੂੰ ਕੈਸ਼ ਵੀ ਦਿੱਤਾ ਹੈ। ਉਹ ਵਿੱਚ ਹੀ ਸਿੱਧਾ ਸਾਰਾ ਸਾਰੇ ਬਾਕੀ ਪਾਫੇ ਚ ਸਭ ਸਿੱਧਾ ਸਾਰਾ ਸਾਰਾ ਉਹਦੇ ਵਿੱਚ ਹੀ ਸੇ ਪਰਸਨ ਚ ਹਾਂ ਜੀ ਵੀ ਕੋਈ ਨਹੀਂ ਕਿਹਾ ਤੁਹਾਡੇ ਨਾਲ। ਪਹਿਲੀ ਮੈਂ ਜੀ ਕੁਝ ਨਹੀਂ ਕਹਿ ਸਕਦੀ। ਆਪ ਨੂੰ ਪਤਾ ਹੈ ਕਿ ਕਿੰਨੂੰ ਕੀ ਖਲਾਇਆ ਕੀ ਨਹੀਂ ਖਲਾਇਆ ਜੀ। ਹਾਂ ਜੀ ਕੀ ਨਾਮ ਆ ਤੁਹਾਡਾ ਜੀ ਮੇਰਾ ਦਲਬੀਰ ਸਿੰਘ ਨਾਮ ਆ ਜੀ ਕੀ ਮਾਮਲਾ ਹੋ ਗਿਆ ਦੇਖ ਲਾਜੀ ਮਾਮਲਾ ਇਹ ਆ ਜੀ ਮੇਰੀ ਬੇਟੀ ਦੀ ਇੱਥੇ ਮੈਰਿਜ ਸੀਗੀ ਰਾਇਲ ਕੈਸਲ ਦੇ ਵਿੱਚ ਭਲਾਲ ਹਮ ਤੇ ਮੈਰਿਜ ਚੱਲ ਰਹੀ ਸੀ ਸ਼ਗਨ ਪੈ ਗਿਆ ਸਭ ਕੁਝ ਹੋ ਗਿਆ ਸੀ ਹਮ ਬਟ ਜਦੋਂ ਮਤਲਬ ਜਿਸ ਤਰ੍ਹਾਂ ਫੋਟੋਗ੍ਰਾਫਰ ਕਹਿ ਰਹੇ ਨੇ ਹਮ ਉਹੋ ਨਾਲੇ ਜਿਹੜਾ ਮੇਰਾ ਜਵਾਈ ਆ ਹਮ ਉਹਦੀ ਮਦਰ ਨੂੰ ਕਿਹਾ ਅਸੀਂ ਤੁਹਾਡੇ ਸਨੈਪਸ ਲੈਣੇ ਆ ਠੀਕ ਹੈ ਉਹਨਾਂ ਨੇ ਇਦਾਂ ਪਰਸ ਰੱਖ ਕੇ ਸਨੈਪਸ ਦੇ ਯੋਗ ਦਿੱਤੇ ਆ ਕੁਇਕ ਸੈਕਿੰਡ ਦੇ ਵਿੱਚ ਕੋਈ ਉਹਦਾ ਉਹਨਾਂ ਦਾ ਪਰਸ ਚੱਕ ਕੇ ਲੈ ਆ ਕਿ ਪਰਸ ਕੀ ਕੀ ਸੀਗਾ ਜੀ ਉਹ ਉਹਨਾਂ ਨੂੰ ਪਤਾ ਮੈਨੂੰ ਨਹੀਂ ਪਤਾ ਜੀ ਕੀ ਸੀਗਾ ਹੂੰ ਉਹਨਾਂ ਦੇ ਮੁਤਾਬਿਕ ਜੋ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਉਹਨਾਂ ਨੇ ਦੱਸਿਆ ਠੀਕ ਹੈ ਜੀ ਤੇ ਇਹਦੇ ਬਾਰੇ ਜਦੋਂ ਪੈਰਿਸ ਨਾਲ ਗੱਲਬਾਤ ਕੀਤੀ ਹੈ ਉਹਨਾਂ ਦਾ ਕੀ ਕਹਿਣਾ ਉਹਨਾਂ ਦਾ ਕਹਿਣਾ ਜੀ ਦੇਖੋ ਉਹ ਹੁਣ ਲਿਪੋਪੋਟੀ ਕਰ ਰਹੇ ਆ ਹੂੰ ਮੈਨੂੰ ਇਹ ਲੱਗਦਾ ਉਹ ਲਿਪੋਪੋਟੀ ਕਰ ਰਹੇ ਤੇ ਜਿਵੇਂ ਕਿ ਦੱਸਿਆ ਗਿਆ ਕਈ ਨੁਕਸਾਨ 20 ਲੱਖ ਤੋਂ ਪਰਸੇ ਆ ਗਿਆ ਨੁਕਸਾਨ ਵੱਡਾ ਉਹ ਪਰ ਫਿਰ ਵੀ ਕੋਈ ਤੁਹਾਨੂੰ ਸੈਟੀਸਫੈਕਸ਼ਨ ਨਹੀਂ ਕਰਵਾਈ ਜਾ ਰਹੀ ਇਸ ਤੋਂ ਕੁਝ ਨਹੀਂ ਆ ਰਿਹਾ ਹੁਣ ਆਸ ਤੋਂ ਹੁਣ ਤੱਕ 2 ਘੰਟੇ ਹੋ ਗਏ ਜੀ ਕੋਈ ਪੁਲਿਸ ਕੰਮ ਲੈਣਾ ਨਹੀਂ ਕਰਾਈ ਨਾ ਇੱਥੇ ਕੋਈ ਪੁਲਿਸ ਵਾਲੇ ਇੱਥੇ ਪਹੁੰਚੇ ਸੀ ਸੀਸੀਟੀਵੀ ਫੁਟੇਜ ਚੈੱਕ ਕੀਤਾ ਜੀ ਕੋ ਕਰਾ ਰਹੇ ਨਹੀਂ ਉਹਦੇ ਵਿੱਚ ਕੁਝ ਨਹੀਂ ਆ ਰਿਹਾ ਅੰਦਰ ਡੈਕੋਰੇਸ਼ਨ ਜਿੱਥੇ ਹੋਈ ਆ ਉੱਥੇ ਕੈਮਰੇ ਹੈ ਨਹੀਂਗੇ ਮੈਂ ਜਿੱਥੇ ਦੀ ਕਟਣਾ ਵਾਪਰੀ ਹੈ ਉੱਥੇ ਕੈਮਰੇ ਹੈ ਨਹੀਂ ਲੱਗ ਅੱਛਾ ਇਹ ਤਾਂ ਫਿਰ ਇਹਨਾਂ ਦੇ ਪੈਲਸ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਆ ਜ਼ਿੰਮੇਵਾਰੀ ਬਣਦੀ ਬਿਲਕੁਲ ਕਿਉਂਕਿ ਲੱਖਾਂ ਦਾ ਸਮਾਨ ਹੁੰਦਾ ਹਾਂ ਪੂਰੇ ਸਟਾਫ ਦੀ ਚੈਕਿੰਗ ਕਰ ਲਈ ਗਈ ਹੈ ਜੀ ਹਾਂਜੀ ਇੱਕ ਸਾਲ ਪਹਿਲਾਂ ਮੈਂ ਇੱਥੇ ਆਪਣੀ ਵੱਡੀ ਬੇਟੀ ਦੀ ਮੈਰਿਜ ਕਰੀ ਸੀ ਉਦੋਂ ਇੱਥੇ ਕੋਈ ਐਸੀ ਘਟਨਾ ਨਹੀਂ ਹੋਈ ਬਹੁਤ ਬਿਲਕੁਲ ਠੀਕ ਠਾਕ ਹੋਇਆ ਸੀ ਐਵੇਂ ਤੁਹਾਨੂੰ ਕਹਾਂ ਵੀ ਨਿਰਪੁਰਾ ਸਾਰਾ ਕੁਝ ਇੱਕ ਬੰਦੇ ਤੇ ਡੋਲ ਦਈਏ ਇਹ ਵੀ ਠੀਕ ਨਹੀਂ ਦਾ ਇੱਕ ਸਾਲ ਪਹਿਲਾਂ ਮੈਂ ਵੱਡੀ ਇੱਥੇ ਬੇਟੀ ਦੀ ਮੈਰਿਜ ਕਰੀ ਸੀ ਉਦੋਂ ਬਿਲਕੁਲ ਠੀਕ ਠਾਕ ਸੋਲੂਸ਼ਨ ਜਦ ਪੁਲਿਸ ਨੂੰ ਇਸ ਬਾਰੇ ਸੂਚਨਾ ਇਤੀ ਗਈ ਪੁਲਿਸ ਨੂੰ ਮੁੰਡੇ ਵਾਲਾਂ ਨੂੰ ਦਿੱਤੀ ਸੋਚਾਈ ਪਰ ਪੁਲਿਸ ਵਾਲੇ ਤੱਕ ਪਹੁੰਚ ਹੀ ਨਹੀਂ ਆ ਕਿੰਨੀ ਦੇਰ ਹੋ ਗਈ ਇਹ ਵੀ ਅਸੀਂ ਪੁੱਛੋ ਤੁਸੀਂ ਹੁਣ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਡਿਮਾਂਡ ਕਰਦੇ ਹਾਂ ਮੁੰਡੇਆਂ ਨੂੰ ਸੈਟੀਸਫਾਈ ਕਰੋ ਉਹਨਾਂ ਦੀ ਜਿਹੜਾ ਨੁਕਸਾਨ ਆ ਉਹ ਪਰੋ ਕੀ ਨਾਮ ਤੁਹਾਡਾ ਮੇਰਾ ਵੀ ਜੀ ਨਵਨਾਮ ਹੈ ਤੁਸੀਂ ਰੋਲ ਕਾਪੀ ਲੈ ਚੁੱਕੀ ਹੋ ਮੈਂ ਉਰੇ ਦੇਖ ਰਹੇ ਹਾਂ ਜੀ ਓਪਰੇਟਿੰਗ ਦੇਖ ਰਹੇ ਹਾਂ ਉਹ ਓਪਰੇਟਿੰਗ ਸਿਸਟਮ ਦੇਖ ਰਹੇ ਹਾਂ ਜੀ ਜਿਸ ਦਾ ਨਾਮ ਲਗਾਇਆ ਗਿਆ ਕਿ ਚੋਰੀ ਬੈਗ ਹੋਇਆ ਜਿਹਦੇ ਵਿੱਚ ਨਾਲ ਨੁਕਸਾਨ ਦੱਸਿਆ ਜਾ ਰਿਹਾ ਹੈ ਜੀਹਾਂ ਤੋਂ ਵੀ ਜੀ ਜੋ ਵੀ ਹੋਇਆ ਮੈਨੂੰ ਪਤਾ ਨਹੀਂ ਆ ਮੈਂ ਐਕਚੁਅਲੀ ਚਲਾ ਜਾ ਚੁੱਕਿਆ ਸੀਗਾ ਤੇ ਮੈਂ ਵਾਪਸ ਆਇਆ ਇਹਨਾਂ ਨੇ ਜੋ ਕਿਹਾ ਮੈਂ ਸਾਰਾ ਕੋਈ ਵੀਡੀਓਗ੍ਰਾਫੀ ਇਹਨਾਂ ਨੂੰ ਕੱਢ ਕੇ ਦੇ ਰਿਹਾ ਜੋ ਜੋ ਇਹ ਕਹਿ ਰਹੇ ਹੈ ਇਹ ਕਹਿ ਰਹੇ ਹੈ ਕਿ ਤੁਹਾਡੇ ਵੇਟਰ ਸੀ ਮੈਂ ਸਾਰੇ ਵੇਟਰਸ ਨੂੰ ਉਰੇ ਪ੍ਰੈਜ਼ੈਂਟ ਕਰਤਾ ਹੋਇਆ ਜਿੰਨੇ ਵੀ ਉਰੇ ਵੇਟਰ ਦਾ ਸਟਾਫ ਲੱਗਿਆ ਹੋਇਆ ਸੀਗਾ ਉਹ ਦੇਖਦੇ ਆ ਉਹਦੇ ਵਿੱਚੋਂ ਕੌਣ ਹੈ ਸਾਰੇ ਇਹਨਾਂ ਨੂੰ ਦਿਖਾਤੀ ਹੈ ਇਹਨ ਉਹਨਾਂ ਦੀ ਵੀਡੀਓਜ਼ ਬਣਾਉਨੇ ਆ ਪਹਿਲਾਂ ਸਵੇਰ ਦੀ ਮਾਰਨਿੰਗ ਦੀ ਵੀਡੀਓ ਹੈਗੀ ਉਹਨਾਂ ਵਿੱਚ ਇਹਨਾਂ ਨੇ ਚੈੱਕ ਕਰਾ ਦਿੰਨੇ ਆ ਜਿਹੜਾ ਹੋਏਗਾ ਆਪਾਂ ਉਦੇ ਹੁਣੇ ਦੇਖ ਲੈਨੇ ਆ ਸਾਰੇ ਵੀਡੀਓ ਸਾਰੇ ਜਿੰਨੇ ਵੀ ਵੇਟਰ ਸਟਾਫ ਜੋ ਵੀ ਹੈ ਸਾਰਾ ਪ੍ਰੈਜ਼ੈਂਟ ਹੈ ਇਨਕਲੂਡਿੰਗ ਸਾਡੇ ਸਿਕਿਉਰਿਟੀ ਗਾਰਡ ਜੀ ਸਿਕਿਉਰਿਟੀ ਗਾਰਡ ਇੱਥੇ ਬੌਂਸਰ ਵੀ ਨਾਲ ਬੌਂਸਰ ਵੀ ਨਾਲ ਇੱਥੇ ਫੇਰ ਵੀ ਕੋਈ ਇੱਥੇ ਸੁਣਵਾਈ ਨਹੀਂ ਹੋ ਰਹੀ ਜੀ ਜਿਦਾ ਏਦਾਂ ਸਾਡੇ ਭਾਬੀ ਕੋਲੇ ਪਰਚ ਪਿਆ ਜਦੋਂ ਉਹਦੀ ਬੈਗ ਆਈ ਬੰਦੇ ਦੀ ਤਜੇ ਜਿਹੜਾ ਇਹ ਰੋਣਾ ਪੈ ਗਿਆ ਬੰਦਾ ਫਿਰ ਬੈਗ ਲੈ ਕੇ ਭੱਜ ਗਿਆ ਜੀ ਬੈਗ ਲੈ ਕੇ ਇਹ ਤੇ ਉਧਰ ਭੱਜੇ ਸਾਰੇ ਜਾਣੇ ਪਤਾ ਨਹੀਂ ਲੱਗਿਆ ਕਿੱਦਾਂ ਬੈਗ ਦੇ ਵਿੱਚ ਇੱਕ ਆਪਣੇ ਆਈਫੋਨ ਸੀਗਾ ਜੀ ਐਸ ਸੀਗਾ ਜੀ ਸੈੱਡ ਸੀਗੇ ਅੱਜ ਦੇ ਜੀ ਗਹਿਣੇ ਸੀਗੇ ਜੀ ਹਾਂ ਜੀ ਵਿੱਚ ਬਹੁਤ ਕੁਝ ਆ ਜੀ ਪੈਂਟਾਂ ਵਿੱਚ ਸੀਗਾ ਬਹੁਤ ਕਿੰਨੇ ਦਾ ਨੁਕਸਾਨ ਹੋ ਗਿਆ ਨੁਕਸਾਨ ਮੇਰੇ ਹਿਸਾਬ ਨਾਲ ਟੋਟਾ ਟਾਟਾ 2 ਲੱਖ ਤੋਂ ਉੱਪਰ ਹੈ ਨੁਕਸਾਨ ਉੱਪਰ ਲਗਭਗ 1.5 ਲੱਖ ਦੇ 20 ਲੱਖ ਦੇ ਵਿੱਚ ਕਰੀਬ ਆਹਲਾ ਸਵਾਲ ਨਾਲ ਗੱਲ ਕੀਤੀ ਸਵਾਲ ਨਾਲ ਕੱਲ੍ਹ ਸਾਡੇ ਨਾਲ ਗੱਲ ਕੀਤੀ ਕਿ ਜਿਹੜੇ ਇੱਥੇ ਮੈਨੇਜਰ ਸਾਹਿਬਾ ਉਹ ਕਹਿੰਦੇ ਜੀ ਮੈਨੂੰ ਕੋਈ ਪਤਾ ਨਹੀਂ ਆ ਐਮਡੀ ਆਬ ਹੁੰਦੇ ਜਦੋਂ ਐਮਡੀ ਸਾਹਿਬ ਆਏ ਤੇ ਐਮਡੀ ਸਾਹਿਬ ਆਉਂਦੇ ਕਹਿੰਦੇ ਮੇਰੀ ਧਿਆਨ ਨਾਲ ਗੱਲ ਸੁਣੋ ਉੱਚੀ ਆਵਾਜ਼ ਚ ਗੱਲ ਨਹੀਂ ਕਰਨੀ ਐਦਾਂ ਉਂਗਲਾ ਖਰੀਆਂ ਕਰ ਲਿਆ ਤੇ ਠੀਕ ਹੈ ਉੱਚੀ ਆਵਾਜ਼ ਕਰ ਤਿੰਨੇ ਵੀ ਤੁਸੀਂ ਮੈਨੂੰ ਖਰੀਦਿਆ ਆ ਜੋ ਤਾਂ ਕਹਿੰਦੇ ਤੁਸੀਂ ਸਾਨੂੰ ਖਰੀਦਿਆ ਆ ਉਹ ਤਾਂ ਕਹਿੰਦੇ ਮਾਰਿਆ ਧਫਾ ਕਹਿੰਦੇ ਕਰ ਲੋ ਚੈੱਕ ਕਰਨੇ ਕੈਮਰੇ ਮੈਂ ਨਹੀਂ ਚੈੱਕ ਕਰਨੇ ਆਈ ਨੂੰ ਆਈ ਨੂੰ ਭੱਜਣ ਲੱਗਿਆ ਤਾਂ ਆਫਿਸ ਤੋਂ ਬਾਹਰ ਪੇ ਚੱਲ ਗਿਆ ਬਾਹਰ ਨਹੀਂ ਭੱਜਦੇ ਰਹੇ ਕਿ ਤੂੰ ਬਾਹਰ ਬਾਹਰ ਨਿਕਲ ਕੇ ਦੱਸ ਜਿਹੜੇ ਉਹਨਾਂ ਦੇ ਬਾਕੀ ਮਾਲਕ ਨੇ ਕਿਹਾ ਬੌਕਸਰ ਬੁਲਾਓ ਸੇਥੇ ਬੌਕਸਰ ਲਾਓ ਫਿਰ ਆਪਾਂ ਦਵਾ ਲਿਆ ਜੇਗਾ ਬਲਾਓ ਪਹਿਲਾਂ ਬੌਕਸਰ ਬੁਲਾਓ ਇਹ ਬੌਕਸਰਾਂ ਨੇ ਦੇਖੀਏ ਬੌਕਸਰ ਕੀ ਕਰਦੇ ਪਹਿਲਾਂ ਕਿ ਸਾਡਾ ਇਨਾ ਨੁਕਸਾਨ ਹੋ ਗਿਆ ਪਰ ਉਹ ਤੁਸੀਂ ਕਿਹਾ ਬੌਕਸਰ ਬੁਲਾਓ ਬੌਕਸਰ ਦੇਖ ਲੈਣੇ ਬੌਕਸਰ ਕੀ ਕਰਦੇ ਜਾਂਦਾ ਜਿੰਨੇ ਕਿ 20 ਲੱਖ ਦਾ ਨੁਕਸਾਨ ਤੁਸੀਂ ਕਹਿ ਰਹੇ ਹੋ ਇਹ ਤਾਂ ਆਪਣਾ ਨੁਕਸਾਨ ਹੈ ਵੱਡਾ ਨੁਕਸਾਨ ਜਿਆਦਾ ਸੀ ਸਿਟੀ ਵਾਰੇ ਕਿਹਾ ਗਿਆ ਪਰ ਉਹਨਾਂ ਦਾ ਇਹ ਰਿਐਕਸ਼ਨ ਇਹ ਕੋਈ ਚੰਗੀ ਗੱਲ ਨਹੀਂ ਬਿਲਕੁਲ ਨਹੀਂ ਚੰਗੀ ਗੱਲ ਜੀ ਬਿਲਕੁਲ ਕੋਈ ਚੰਗੀ ਗੱਲ ਨਹੀਂ ਜੀ ਹੈ ਨਹੀਂ ਉਹਨਾਂ ਨੇ ਫੋਟੋ ਸਾਡੀ ਜਿਹੜੀ ਇੰਟਰ ਹਲੇ ਇਹ ਤਾਂ ਉਹ ਨਾਲ ਖੜੇ ਜਣ ਕੋਈ ਆਰਾਮ ਨਾਲ ਗੱਲ ਕੋ ਆਰਾਮ ਨਾਲ ਇਹ ਆਰਾਮ ਨਾਲ ਗੱਲ ਕਰੀ ਗੱਲ ਕਿ ਇਹਦੀ ਚ ਕਿਹੜੀ ਗੱਲ ਹੋ ਗਈ ਹੁੰਦਾ ਦਬਕੇ ਮੰਨ ਲਿਆ ਪਿਆ ਜਿਹੜਾ ਐਮਰ ਜੀ ਸਾਹਿਬ ਪੁਲਿਸ ਨੂੰ ਸ਼ਿਕਾਇਤ ਕੀਤੀ ਤੇ ਪੁਲਿਸ ਨੂੰ ਆਪਾਂ ਕਿ ਕੰਪਲੇਨ ਕਿ ਆਪਾਂ ਫੋਨ ਕੀਤਾ ਸੀ ਪੁਲਸ ਹਲੇ ਤੱਕ ਤਾਂ ਵੀਰ ਜੀ ਪਹੁੰਚੀ ਨਹੀਂ ਹੋਗੀ 6 ਵਜੇ ਕੇ 10 ਮਿੰਟ ਦਾ ਟਾਈਮ ਸੀਗਾ ਹੁਣ ਤੁਸੀਂ ਖੁਦ ਦੇਖੋ ਕਿੰਨਾ ਟਾਈਮ ਹੋ ਗਿਆ ਵਾ ਹਲੇ ਤੱਕ ਤਾਂ ਪੁਲਿਸ ਪਹੁੰਚੀ ਨਹੀਂ ਤੁਸੀਂ ਆਇਓ ਤੁਹਾਡੇ ਮਾਧਿਮੇ ਤੇ ਦੇਖੋ ਹੁਣ ਕੀ ਅੱਗੇ ਕੀ ਬਣਦਾ ਹੈ ਸਾਡਾ ਜੀ 8 ਮਿੰਟ ਹੋ ਗਏ 7 ਵਜੇ ਕੇ 8 ਮਿੰਟ ਹੋ ਗਿਆ 1 ਘੰਟਾ ਹੋ ਗਿਆ ਹੁਣ ਤੁਸੀਂ ਅੱਗੇ ਦੇਖੋ ਕਿ